ਆਪਣੇ ਘਰੇ ਰਾਤ 11 ਤੋਂ ਲੈ ਕੇ 2:30 ਵਜੇ ਵਿੱਚ ਚੋਰੀ ਹੋ ਗਈ ਜਿਹਦੇ ਘਰੇ ਆਪਾਂ ਸ਼ੱਕ ਲਾ ਜਾਂਦੇ ਉਹ ਬੰਦਾ ਤਾਂ ਆਪਣੇ ਨਾਲ ਘੜਦਾ ਬੜਾ ਬੜਾ ਉਹ ਬੰਦਾ ਬੜਾ ਨਾਲ ਨਿਕਲ ਅੰਦਰ ਵੜ ਗਿਆ ਤੇ ਹੁਣ ਪੁਲਿਸ ਲੈ ਆ ਕੇ ਉਹਨੂੰ ਲੈ ਗਈ ਚੱਕ ਕੇ ਮੈਂ ਕਹਿਣਾ ਚਾਹੁੰਦਾ ਜੀ ਵੀ ਇਹ ਤਾਂ ਸਾਡੇ ਰਾਖੇ ਸੋਦੀ 4 ਵਜੇ ਦੁਕਾਨ ਖੋਲ੍ਹ ਲੈਂਦੇ ਇਹਨਾਂ ਦੇ ਆਪਦੇ ਘਰੇ ਚੋਰੀ ਹੋ ਗਈ ਹਾਂਜੀ ਟਾਈਮ ਸਿਰ ਪਹੁੰਚ ਜਾਂ ਚਲ ਬੰਦੇ ਨੂੰ ਲੱਗੀ ਹੈ ਸਹਾਰਾ ਹੋ ਜਾਂਦਾ ਵੀ ਯਾਰ ਪੁਲਿਸ ਆ ਗਈ ਹੈ ਨਾ ਜੀ ਜਿਹੜਾ ਉਹਨਾਂ ਦਾ ਪ੍ਰੋਸੈਸ ਆ ਉਹਦਾ ਸਿਸਟਮ ਦੇ ਹਿਸਾਬ ਨਾਲ ਕਰਦੀ ਹੈਗੇ ਪਰ ਐਂ ਜੀ ਇਹਦਾ ਪਤਾ ਨਹੀਂ ਕੀ ਹੋਊਗਾ ਮੇਰੇ ਨਾਲ ਤਾਂ ਕੁਝ ਹੋਇਆ ਨਹੀਂ ਕਹਿੰਦਾ ਕਾਲਾ ਲਾਵੇ ਤੇ ਨਹੀਂ ਹੁੰਦੀ ਕੋਈ ਬਦਲੀ ਹੁੰਦੀ ਨਹੀਂ ਹੈ ਉਹ ਗਾਰ ਵੀ ਅਗਰ ਤੇ ਨਹੀਂ ਹੈ ਨਾ ਲਿਖ ਕੇ ਉਹਦਾ ਪਾਰਸਲ ਕਰਾਈ ਹਰਸ ਤੋਂ ਪਾਰਸਲ ਮਿਲਿਆ ਨਰਮ ਬੰਦੇ ਵਿਆਹ ਕਰਕੇ ਛੱਡਿਆ ਬੇਟੇ ਦਾ ਬੱਚੇ ਦੀ ਫੀਸ ਭਰਨੀ ਸੀ ਪੈਸੇ ਸੀਗੇ ਚੋਰੀ ਹੋ ਗਏ ਜੀ ਠੀਕ ਹੈ ਜੀ ਕੋਠੇ ਤੋਂ ਟੱਪ ਕੇ ਬੰਦਾ ਆਇਆ ਜੀ ਔਰ ਲਾਸਟ ਈਅਰ ਮੇਰੇ ਘਰ ਵੀ ਚੋਰੀ ਹੋਈ ਹੈ ਜੀ ਮੈਂ ਬਾਹਰ ਸੀਗਾ ਮੇਰਾ ਘਰ ਆ ਸਾਹਮਣੇ ਜੀ ਤੇ ਉਹਦੀ ਵੀ ਕੋਈ ਸੁਣਾਈ ਨਹੀਂ ਸੁਣਵਾਈ ਨਹੀਂ ਹੋਈ ਸਾਡਾ 골ਡ ਲੈ ਗਏ ਸੀ ਬਾਹਰ ਦਰਵਾਜ਼ੇ ﺍﻟमारीयां ਭੰਨ ਕੇ ਔਰ ਹਜੇ ਤੱਕ ਭੰਨੇ ਹੋਏ ਆਗੇ ਅੱਛਾ ਜਿਸ ਤਰ੍ਹਾਂ ਪੁੱਛੇ ਬਾਤ ਕੱਲ ਵੀ ਚੋਰੀ ਹੋ ਕੇ ਆਈ ਐਸਾ ਮੋਨਾ ਬਤ ਵਿੱਚ ਹਾਂਜੀ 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 ਇਹ ਕੋਈ ਪੁਲਿਸ ਵਗੈਰਾ ਕਸਟਮਰ ਵਗੈਰਾ ਆਉਂਦਾ ਨਹੀਂ ਰੋਦੇ ਲੱਗੇ ਗਾਸਤਾ ਇੱਥੇ ਸਾੜੇ ਤਾਂ ਹੁੰਦੀ ਸੀ ਹਾਂ ਦੂਜੇ ਬੰਦੇ ਨੇ ਸਾਨੂੰ ਪਤਾ ਨਹੀਂ ਅੱਛਾ ਹਾਂਜੀ ਅੱਛਾ ਪੁਲਿਸ ਸਾਦੀਤੀ ਬਾਕਸ ਨੂੰ ਇਹ ਜੀ ਦਾ ਪੁਲਿਸ ਨੂੰ ਬੁਲਾਇਆ ਜੀ ਕਾਲ ਕੀਤੀ ਆ ਵੀ ਨੇ ਤਿੰਨ ਚਾਰ ਘੰਟੇ ਬਾਅਦ ਆਇਆ ਤਿੰਨ ਚਾਰ ਘੰਟੇ ਹਾਂਜੀ ਪੰਜ ਹੋਏ ਆਏ ਸੀ ਇੱਥੇ ਕਾਨੂੰਨ ਨਹੀਂ ਲੱਗਦਾ ਫੇ ਟਿਕਲੀ ਕਰਕੇ ਜਾਈ ਪੁਲਿਸ ਜਿਸ ਤਰ੍ਹਾਂ ਹੋਰੀ ਇਤਨਾ ਦੇਣ ਤੋਂ ਬਾਅਦ ਵੀ ਟਾਈਮ ਚ ਨਾ ਹੋਣੀ ਹਾਂਜੀ ਟਾਈਮ ਸਿਰ ਪਹੁੰਚ ਜਾ ਚੱਲ ਬੰਦੇ ਨੂੰ ਲੱਗੀ ਹੈ ਹਸਾਰਾ ਹੋ ਜਾਂਦਾ ਵੀ ਯਾਰ ਪੁਲਿਸ ਆ ਗਈ ਹੈ ਨਾ ਜੀ ਜਿਹੜਾ ਉਹਨਾਂ ਦਾ ਪ੍ਰੋਸੈਸ ਆ ਉਹਦਾ ਸਿਸਟਮ ਦੇ ਹਿਸਾਬ ਨਾਲ ਕਰਦੀ ਹੈਗੇ ਪਰ ਐਂ ਜੀ ਇਹ ਇਹਦਾ ਪਤਾ ਨਹੀਂ ਕੀ ਹੋਊਗਾ ਮੇਰੇ ਵਾਲਾ ਤਾਂ ਕੁਝ ਹੋਇਆ ਨਹੀਂ ਜੀ ਮੇਰੀ ਚੋਰੀ ਦਾ ਮੈਨੂੰ ਨਾ ਤਾਂ 골ਡ ਮਿਲਿਆ ਜੀ ਨਾ ਉਹ ਬੰਦੇ ਲੱਭੇ ਆ ਜੀ ਲੱਗਦਾ ਸਹਿਮ ਦਾ ਮਾਹੌਲ ਹੈ ਚੋਰਾ ਕਰਕੇ ਸਹਿਮ ਦਾ ਹੀ ਆ ਜੀ ਅਸੀਂ ਹੁਣ ਕਿਤੇ ਜਾ ਨਹੀਂ ਸਕਦੇ ਰਾਤ ਨੂੰ ਘਰ ਸੁੰਨਾ ਛੱਡ ਕੇ ਜੀ ਤੇ ਆ ਜਮਾ ਇੱਕ ਬਾਰ ਦੇ ਵਿੱਚ ਹੋਰ ਬਾਕਿਆ ਹੋ ਗਿਆ ਤੇ ਅਸੀਂ ਆਪ ਦਾ ਸਿਗਾਈ ਹੈ ਕਹਿੰਦਾ ਉਹ ਚੀਜ਼ ਕਰ ਗਿਆ ਅਲਮਾਰੀ ਦਾ ਖੜਕਾ ਮੇਰੇ ਅਸੀਂ ਹਾਇ ਤੱਕ ਡਰਦੇ ਆ ਜੀ ਕੈਮਰੇ ਲਵਾ ਲਈ ਉਹ ਹੋਰ ਖਰਚਾ ਖੜਾ ਹੋ ਜਾਂਦਾ ਜੀ ਕੈਮਰਾ ਮੈਂ ਲਵਾਇਆ ਇੱਕ ਉਹ ਵੀ ਕੀ ਕਰਾਂਗੇ ਆਪਾਂ ਉਹ ਗਿਆ ਹੋਗੇ ਐਂ ਕਰਦੇ ਆ ਜੀ ਜਿਹੜੀ ਪਬਲਿਕ ਆ ਜੀ ਜਿਹੜੀ ਰੋਡ ਤੇ ਕੈਮਰੇ ਆ ਦਿਖਾਉਂਦੇ ਨੇ ਜੀ ਉਹ ਉਹ ਵੀ ਸਹਿਯੋਗ ਨਹੀਂ ਕਰਦੇਗੇ ਇਹ ਹਕੀਕਤ ਆ ਗਈ ਮੰਗੇ ਕਰਦੇ ਆ ਜੀ ਵੀ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਨੱਥ ਪਾਈ ਜਾਵੇ ਜੀ ਸਿਸਟਮ ਨਾਲ ਠੀਕ ਹੈ ਜੀ ਕੋਈ ਪੰਜਾਬ ਪੁਲਿਸ ਆਪਣੀ ਕੋਈ ਕੋਈ ਟੈਕਨੀਕ ਇਦਾਂ ਦੀ ਲੱਭੇ ਵੀ ਇਹ ਵਾਰਦਾ ਤਾਂ ਹੋ ਹੀ ਨਾ ਜੀ ਉਸ ਜਿਹਨੂੰ ਪੁੱਛਦੇ ਆ ਕਹਿੰਦੇ ਵੀ ਛੱਡ ਦਿੰਦੇ ਆ ਜੀ ਪੈਸੇ ਪੁੱਛ ਲੈ ਕੇ ਛੱਡ ਦਿੰਦੇ ਆਗੇ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ ਰਵੀ ਕੁਮਾਰ ਆ ਸਾਨੂੰ ਅਫਸਰ ਕੁਮਾਰ ਮੈਂ ਦੀਪਨਗਰ ਦਾ ਰਹਿਣ ਵਾਲਾ ਹਾਂ ਜੀ ਮੇਰੇ ਕੀ ਹੋਇਆ ਕੀ ਹੈ ਆਪਣੇ ਘਰੇ ਰਾਤ 11 ਤੋਂ ਲੈ ਕੇ 2:30 ਵਜੇ ਵਿੱਚ ਚੋਰੀ ਹੋ ਗਈ ਤੇ ਆ ਗੱਲ ਸਭ ਤੋਂ ਪਹਿਲਾਂ ਮੇਰੇ ਡੈਡੀ ਨੂੰ 2:30 ਵਜੇ ਪਤਾ ਲੱਗੀ ਤੇ ਉਹ ਮੁੜ ਕੇ ਅਸੀਂ ਦੇਖਿਆ ਹੋਰ ਕੀ ਕੁਝ ਚੋਰੀ ਹੋਇਆ ਸਾਡੇ ਕੋਲੋਂ ਕਹਿੰਦਾ ਲੱਖ ਰੁਪਏ ਦਾ ਕੈਸ਼ ਸੀ ਉਹ ਚੋਰੀ ਹੋ ਗਿਆ 4-5 ਲੱਖ ਰੁਪਏ ਦਾ 골ਡ ਸੀ ਉਹ ਚੋਰੀ ਹੋ ਗਿਆ ਹੈ ਤੇ ਸਾਡੇ ਗਵੰਡੀਆ ਜਿੰਨਾਂ ਤੇ ਸ਼ੱਕ ਸੀ ਅਸੀਂ ਉਹ ਚਕਵਾ ਦਿਆ ਮੁੰਡਾ ਇੱਕ ਵਾਰ ਹੈ ਤੇ ਜੋ ਮੁੰਡਾ ਚੱਕਿਆ ਗਿਆ ਤੇ ਉਹ ਤੋਂ ਬਾਅਦ ਜਿਹਦੇ ਪਰਸ ਚ ਕੈਸ਼ ਤੇ 골ਡ ਧੜ ਕੇ ਗਿਆ ਸੀ ਉਹ ਕੋਠੇ ਦੇ ਪਰਸ ਤੇ ਉਹਦੇ ਚ ਪਾ ਕੇ ਝਾਂਜਲ ਧੜ ਗਈ ਆ ਬਾਕੀ ਸਮਾਨ ਉਹਨਾਂ ਦੇ ਘਰੇ ਪਿਆ ਪਜੀਬਾ ਧੜ ਕੇ ਕਹਿੰਦਾ ਮਤਲਬ ਬਾਕੀ ਸਾਨੂੰ ਪਤਾ ਸਮਾਨ ਉਹਨਾਂ ਦੇ ਘਰੇ ਪਿਆ ਉਹ ਮੁੰਡਾ ਇੱਥੇ ਬਲਦਵਾਨ ਚੌਕੀ ਚ ਰੱਖਿਆ ਹੋਇਆ ਹੈ ਪੁਲਿਸ ਵਾਲੇ ਆਏ ਸੀ ਪੁਲਿਸ ਵਾਲੇ ਦੋ ਤਿੰਨ ਵਾਰ ਆ ਗਏ ਕਿੰਦ ਦੋ ਤਿੰਨ ਵਾਰ ਆ ਗਏ ਕਹਿੰਦੇ ਅਸੀਂ ਕਾਰਵਾਈ ਕਰੀ ਜਾਂਨੇ 10 ਦਿਨ ਸੋਡੇ ਜਲਦ ਤੋਂ ਜਲਦ ਸੋਨਾ ਅਸੀਂ ਲੱਭ ਕੇ ਦੇ ਦਾਂਗੇ ਤੇ ਤੁਸੀਂ ਕਹਿ ਰਹੇ ਹੋ ਵੀ ਗਵਾਰਡ ਗਵਾਰਡ ਦੇ ਵਿੱਚ ਬਰਾਮਦ ਹੋਇਆ ਗਵਾਰਡ ਕਹਿੰਦਾ ਮਤਲਬ ਜਿਹੜਾ ਚੱਕ ਕੇ ਲੈ ਗਿਆ ਸੀ ਉਹਨਾਂ ਦਾ ਅਸੀਂ ਮੁੰਡਾ ਚੱਕਵਾ ਲਿਆ ਜੀ ਹੈ ਉਹ ਦੋ ਨੰਬਰ ਦਾ ਕੰਮ ਕਰਦਾ ਜੀ ਵਿੱਚ ਕਹਿੰਦਾ ਮਤਲਬ ਆਪਾਂ ਹੁਣ ਕੀ ਨਾਮ ਲੈਣਾ ਸਾਰੇ ਵੀਡੀਓ ਚ ਹੈ ਤੇ ਕਹਿੰਦਾ ਮਤਲਬ ਉਹ ਜਦੋਂ ਅਸੀਂ ਮੁੰਡਾ ਚੱਕਵਾ ਦਿਆ ਉਹ ਤੋਂ ਬਾਅਦ ਸਾਨੂੰ ਕੋਠੇ ਤੇ ਸਾਡੇ ਕੋਠੇ ਤੇ ਕਾਰਸਾ ਮਿਲ ਗਿਆ ਵੈਸੇ ਸਾਡੇ ਕੋਠੇ ਦੇ ਪਹਿਲਾ ਜੀ ਉੱਤੇ ਦੇਖ ਕੇ ਗੇਟ ਖੁੱਲਿਆ ਸੀ ਭੱਜ ਕੇ ਉੱਤੇ ਦੇਖ ਕੇ ਸਾਡੇ ਉਹਨਾਂ ਦੇ ਕੰਦ ਤੇ ਸਾਡਾ ਮੇਰੇ ਡੈਡੀ ਦਾ ਮੋਬਾਈਲ ਮਿਲਿਆ ਨੋਕੀਆ ਦਾ ਕੀਪੈਡ ਤੇ ਇੱਕ ਛਾਪ ਮਿਲ ਗਈ ਤੇ ਜਿ세 ਉਹ ਬੁੜੀਆਂ ਜਿਨ੍ਹਾਂ ਦੇ ਘਰੇ ਅਸੀਂ ਕਿਹਾ ਉਹਨਾਂ ਨੇ ਕਹਿੰਦੇ ਤੁਹਾਨੂੰ 25 ਅਗਲੀ ਤੁਹਾਨੂੰ ਛਾਪ ਮਿਲ ਗਈ ਪਿੱਤਲ ਦੀ ਹੈ ਉਹੀ ਸ਼ੁਕਰ ਕਰੋ ਹੈ ਤੇ ਉਹ ਮੁਰਕੇ ਆ ਕੇ ਕਿ ਅੰਦਰ ਵਰਗੇ ਮੁਰਕੇ ਉਹ ਅੰਦਰੋਂ ਬਾਹਰ ਹੀ ਨਹੀਂ ਨਿਕਲਿਆ ਜੇ ਜਿਹਦੇ ਕਰਿਆ ਪਰ ਸ਼ੱਕ ਲਾ ਜਾਂਦੇ ਉਹ ਬੰਦਾ ਤਾਂ ਆਪਣੇ ਨਾਲ ਕਰਿਆ ਖੜਦਾ ਬੜਾ ਬੜਾ ਉਹ ਬੰਦਾ ਬੜਾ ਨਾਲ ਨਿਕਲ ਅੰਦਰ ਬੜ ਗਿਆ ਤੇ ਹੁਣ ਪੁਲਿਸ ਲੈ ਆ ਕੇ ਉਹਨੂੰ ਲੈ ਗਈ ਚੱਕ ਕੇ ਤੋ ਪੋਰਸਲੇ ਕਹਿੰਦੇ ਅਸੀਂ ਪੁੱਛਦੇ ਆਂ ਜੀ ਹੋਰ ਕੀ ਕੋਈ ਕਾਰਵਾਈ ਕਰਦੇ ਆਏ ਤੱਕ ਉਹਨਾਂ ਮੁੰਡੇ ਨੇ ਮੂੰਹ ਨਹੀਂ ਖੋਲਿਆ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਕਾਰਵਾਈ ਕਿਤੇ ਆਏ ਸਾਡਾ ਜਿਹੜਾ ਸਮਾਨ ਲੈ ਕੇ ਗਿਆ ਜੀ ਸਾਡਾ ਦਿੱਤਾ ਗਿਆ ਸਾਨੂੰ ਪਤਾ ਜਾਵੇ ਹੁਣ ਪਤਾ ਹੈ ਉਹਨਾਂ ਕੋਲ ਹੀ ਸਮਾਨ ਹੈਗਾ ਤੇ ਉਹਨਾਂ ਨੇ ਚੁਕਵਾਇਆ ਤੇ ਕਿਵੇਂ ਕੁੱਛਣ ਕੀਤਾ